ਆਮ ਆਦਮੀ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਇਨਕਲਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬੇਟੇ ਕੀ ਨਾ ਬਾਪ ਕੀ, अब बारी है आपकी। ਬੇਟੇ ਕੀ ਨਾ ਬਾਪ ਕੀ, अब बारी है आपकी। ਬੇਈਮਾਨਾਂ ਦਾ ਕਰਨ ਸਫਾਇਆ, ਝਾੜੂ ਆਇਆ, ਝਾੜੂ ਆਇਆ।
ਫਗਵਾੜਾ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਜੋਗਿੰਦਰ ਸਿੰਘ ਮਾਨ ਦੀ ਅਗਵਾਈ ਹੇਠ ਫਗਵਾੜਾ ਅਤੇ ਫਗਵਾੜਾ ਹਲਕੇ ਦੇ ਨੇੜਲੇ ਪਿੰਡਾਂ ਦੇ ਆਪ ਵਰਕਰਾਂ ਦਾ ਭਾਰੀ ਇਕੱਠ ਹੁਸ਼ਿਆਰਪੁਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਡਾਕਟਰ ਰਾਜਕੁਮਾਰ ਚੱਬੇਵਾਲ ਦੇ ਹੱਕ 'ਚ ਚੱਬੇਵਾਲ ਵਿਖੇ ਕੀਤੀ ਜਾ ਰਹੀ ਚੋਣ ਰੈਲੀ ਵਿੱਚ ਸ਼ਾਮਿਲ ਹੋਣ ਲਈ ਰਵਾਨਾ ਹੋਇਆ। ਇਸ ਮੌਕੇ ਜੋਗਿੰਦਰ ਸਿੰਘ ਮਾਨ ਨੇ ਜਿੱਥੇ ਸੀਐਮ ਭਗਵੰਤ ਮਾਨ ਦੀ ਤਾਰੀਫ ਕੀਤੀ, ਉੱਥੇ ਹੀ ਕਿਹਾ ਕਿ ਸੌ ਦੇ ਕਰੀਬ ਬੱਸਾਂ ਦਾ ਕਾਫਲਾ ਲੈ ਕੇ ਉਹ ਇਸ ਰੈਲੀ ਵਿੱਚ ਸ਼ਾਮਿਲ ਹੋਣ ਲਈ ਜਾ ਰਹੇ ਹਨ। ਇਸ ਮੌਕੇ ਜੋਗਿੰਦਰ ਸਿੰਘ ਮਾਨ ਨੇ ਹਲਕੇ ਦੇ ਸਾਰੇ ਆਪ ਆਗੂਆਂ ਅਤੇ ਵਰਕਰਾਂ ਦਾ ਧੰਨਵਾਦ ਕੀਤਾ ਤੇ ਨਾਲ ਹੀ ਅਪੀਲ ਕੀਤੀ ਕਿ ਆਓ ਸਾਰੇ ਮਿਲ ਕੇ ਹੰਭਲਾ ਮਾਰੀਏ ਅਤੇ ਆਮ ਆਦਮੀ ਪਾਰਟੀ ਦੀ ਜਿੱਤ ਨੂੰ ਪੱਕਾ ਕਰੀਏ।
ਸਫਲਤਾ ਦੀ ਕੁੰਜੀ ਸਖਤ ਮਿਹਨਤ ਔਰ ਆਪਣੀ ਕੰਮ 'ਤੇ ਪਹਿਰਾ ਦੇਣਾ ਔਰ ਹਮੇਸ਼ਾ ਆਪਣੇ ਆਪ ਨੂੰ ਲੋਕਾਂ ਨੂੰ ਸਮਰਪਿਤ ਕਰਨਾ, ਜੋ ਮੇਰੀ ਮੇਰੀ ਸੋਚ ਹੈ। ਸਰ ਭਗਵੰਤ ਸਿੰਘ ਮਾਨ 'ਚ ਇਹ ਸਾਰੇ ਗੁਣ ਨੇ: ਵਕਤ ਨੂੰ ਪਛਾਣਨਾ, ਵਕਤ ਦੇ ਮੁਤਾਬਕ ਐਕਸ਼ਨ ਲੈਣਾ, ਵਰਕਰਾਂ ਨੂੰ ਆਪਣੇ ਨਾਲ ਤੋਰਨਾ। ਔਰ ਅੱਜ ਇਸ ਤਰ੍ਹਾਂ ਦੀ ਇੱਕ ਰੈਲੀ ਬਹੁਤ ਵੱਡੀ ਚੱਬੇਵਾਲ ਐਮਪੀ ਕੌਂਸਟੀਚੁਐਂਸੀ ਜਿਹੜੀ ਹੁਸ਼ਿਆਰਪੁਰ ਆ, ਉੱਥੇ ਚੱਬੇਵਾਲ ਹੋ ਰਹੀ ਹੈ। ਅਸੀਂ ਸਾਰੇ ਉੱਥੇ ਜਾ ਰਹੇ ਹਾਂ। ਉਸ ਰੈਲੀ ਦਾ ਹਿੱਸਾ ਜਮਸ਼ੇਰ, ਫਗਵਾੜਾ ਔਰ ਵੱਖ-ਵੱਖ ਰੈਲੀਆਂ ਪੰਜਾਬ 'ਚ। ਕੱਲ੍ਹ ਫਤਿਹਗੜ੍ਹ ਰੈਲੀ ਹੋਈ ਜਿਹੜੀ ਹੈ, ਡਿਊਰਿੰਗ ਵੈਦਰ ਦੀ ਅਪਸੈਟ ਹੋਣ ਕਰਕੇ ਵੀ ਉਹਨਾਂ ਨੇ ਬੜੇ ਨਿਸ਼ਚਿਤ ਨਾਲ ਵਰਕਰਸ ਐਂਡ ਮਾਨ ਸਾਹਿਬ ਨੇ ਉਹਦੇ ਵਿੱਚ ਸ਼ਿਰਕਤ ਕੀਤੀ ਹੈ ਔਰ ਉਹਨਾਂ ਵਰਕਰ ਨੂੰ ਐਡਰੈਸ ਕੀਤਾ। ਇਹ ਉੱਥੇ ਇਹਨਾਂ ਵੀ ਗੱਲ ਕਹੀ ਹੈ ਕਿ ਕਣਕ ਦਾ ਕੁਦਰਤ ਵੱਲੋਂ ਜਿਸ ਤਰ੍ਹਾਂ ਕਰੋਪੀ ਆਈ ਹੈ, ਮੈਂ ਕਰੋਪੀ ਨਹੀਂ ਕਹਿੰਦਾ, ਤੇ ਇੱਕ ਹੈਪਨਿੰਗ ਹੈ, ਪਰਮਾਤਮਾ ਨੂੰ ਪਤਾ ਨਹੀਂ, ਗੋਡ ਨੋਜ਼, ਕਿ ਉਹਨਾਂ ਦਾ ਨੁਕਸਾਨ ਜ਼ਿਮੀਂਦਾਰਾਂ ਦਾ ਜੋ ਹੋਇਆ, ਉਹਨੂੰ ਸਾਰੇ ਨੂੰ ਹਿਸਾਬ ਲਾ ਕੇ ਦਾਣੇ ਦਾਣੇ ਦਾ ਹਿਸਾਬ ਦੇਣਾ। ਇਹ ਸਾਰੀਆਂ ਇਸ ਗੱਲਾਂ ਇਸ਼ਾਰਾ ਕਰਦੀਆਂ ਨੇ ਕਿ ਇੱਕ ਜਿਹੜਾ ਮੁੱਖ ਮੰਤਰੀ ਆ, ਇੱਕ ਉਹਨੂੰ ਹਰ ਚੀਜ਼ ਦਾ ਪਤਾ ਕਿ ਮੈਂ ਆਪਣੇ ਪੰਜਾਬ ਦੇ ਲੋਕਾਂ ਨੂੰ ਕਿਸ ਤਰ੍ਹਾਂ ਸਹੀ ਡਾਇਰੈਕਸ਼ਨ ਦੇਣੀ ਹੈ। ਵਕਤ ਦੇ ਨਾਲ ਅੱਠਾਂ ਜ਼ਿਲ੍ਹਿਆਂ 'ਚ ਜੋ ਹੋਇਆ, ਲੱਕੜੀ ਹੈ ਕਿ ਕਪੂਰਥਲਾ ਜ਼ਿਲ੍ਹਾ ਜਾਂ ਫਗਵਾੜਾ, ਅਸੀਂ ਪਰਮਾਤਮਾ ਦੀ ਕਿਰਪਾ ਨਾਲ, ਚਲੋ ਗੁਰੂ ਦੀ ਕਿਰਪਾ ਨਾਲ ਠੀਕ ਹੈ। ਤੋ ਮੰਡੀ 'ਚੋਂ ਰਿਪੋਰਟ ਆਈ ਹੈ ਜੋ ਜਾਂ ਜੋ ਪਿੰਡਾਂ ਦੀ ਆਈ ਹੈ ਸਾਰੀ, ਸਰਕਾਰੀ ਤੌਰ 'ਤੇ, ਪ੍ਰਾਈਵੇਟ ਤੌਰ 'ਤੇ। ਤੋ ਅੱਜ ਬੜੇ ਉਤਸ਼ਾਹ ਦੇ ਨਾਲ ਤਕਰੀਬਨ ਸੌ ਗੱਡੀਆਂ ਦਾ ਕਾਫਲਾ ਜਿਹੜਾ ਫਗਵਾੜੇ ਚੱਬੇਵਾਲ ਚੱਲਿਆ।
ਅ, ਉੱਥੇ ਅਸੀਂ ਪਹੁੰਚਾਂਗੇ ਔਰ ਅ, ਆਪਣੀ ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ ਸਾਡੀ ਸਟਰੈਂਥ ਵੀ ਹੋਏਗੀ। ਇਲੈਕਸ਼ਨ ਸ਼ੁਰੂ ਹੋ ਹੋ ਚੁੱਕਾ, ਸ਼ਾਇਦ ਇਲੈਕਸ਼ਨ ਦੀ ਸ਼ੁਰੂਆਤ ਮੀਟਿੰਗਾਂ ਸੀ ਐਮ ਸਾਹਿਬ ਨੇ ਕਰ ਚੁੱਕੇ ਨੇ ਸਾਰੀਆਂ, ਪਰ ਉਹਨਾਂ ਦੇ ਪਾਰਟੀ ਵੱਲੋਂ ਇੱਕ ਚੱਬੇਵਾਲ ਵਿਖੇ ਅੱਜ ਇੱਕ ਬਹੁਤ ਵੱਡੀ ਰੈਲੀ ਹੈ, ਜਿੱਥੇ ਅਸੀਂ ਜਾਣ ਲਈ ਤਿਆਰ ਖੜ੍ਹੇ ਹਾਂ। ਸਾਰੇ ਵਰਕਰ ਆ ਰਹੇ ਨੇ ਗੱਡੀਆਂ ਕਰਕੇ। ਅਸੀਂ ਇੱਥੋਂ ਗਿਆਰਾਂ ਵਜੇ ਤੱਕ ਬਾਰਾਂ ਵਜੇ ਪਹੁੰਚਣਾ, ਸ਼ੋਰਟ ਰਸਤਾ ਹੈ। ਤਾਂ ਮੈਂ ਸਾਰੇ ਵਰਕਰਾਂ ਦਾ ਧੰਨਵਾਦੀ ਵੀ ਹਾਂ ਕਿ ਉਹਨਾਂ ਨੇ ਵੀ ਗਰਮੀ 'ਚ ਔਰ ਇਸ ਵੈਦਰ ਦੇ ਵਿੱਚ, ਜਦੋਂ ਕਿ ਹਾਰਵੈਸਟਿੰਗ ਚੱਲ ਰਹੀ ਹੈ, ਉਹਦੇ ਵਿੱਚ ਵੀ ਕੰਮ ਛੱਡ ਕੇ ਆਮ ਆਦਮੀ ਪਾਰਟੀ ਦੀ ਮੁਹਿੰਮ ਨੂੰ ਪਾਰਲੀਮੈਂਟ ਨੂੰ ਹੁੰਗਾਰਾ ਹੁੰਗਾਰਾ ਦੇਣ ਲਈ ਜਾ ਰਹੇ ਨੇ। ਮੈਂ ਸਾਰੇ ਆਪਣੇ ਸੱਜਣ ਦਾ, ਸਾਥੀਆਂ ਦਾ, ਪੰਜਾਬ ਵਾਸੀਆਂ ਇਸ ਕੋਲੋਂ ਆਪ ਜੀ ਨੂੰ ਦੱਸਣਾ ਚਾਹੁੰਦਾ ਕਿ ਕਣਕ ਦੀ ਭਰਵਾਈ ਜਿਹੜੀ ਆ ਉਹ ਅ, ਜੋ ਖਰਾਬ ਹੋਈ ਉਹ ਮਾਨ ਸਾਹਿਬ ਕਰਨਗੇ। ਔਰ ਮੈਂ ਆਪਣੇ ਸਾਥੀਆਂ ਨੂੰ ਕਹਿੰਦਾ, ਆਓ ਸਾਰੇ ਜਣੇ ਜਾ ਕੇ ਆਪਾਂ ਇਸ ਜੋ ਤੇਰਾਂ ਜੀਰੋ ਦਾ ਟਾਰਗੇਟ ਹੈ ਉਸ ਨੂੰ ਹਾਸਲ ਕਰੀਏ। ਸਭ ਦਾ ਧੰਨਵਾਦ। ਗੁਰੂ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।